ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਜਲੰਧਰ ਰੋਡ, ਉਮਰਪੁਰਾ, ਉਜਾਗਰ ਨਗਰ, ਇਹ ਸਾਰਾ ਜਲੰਧਰ ਰੋਡ ਤੇ ਹੀ ਪੈਂਦਾ ਹੈ ਜੀ। ਤੇ ਤੁਹਾਨੂੰ ਅੱਜ ਇੱਕ ਨਵੇਂ ਪਿੰਡ ਦੇ ਨਾਲ ਰੂਬਰੂ ਕਰਾਉਣਾ ਆ ਤੇ ਲੈ ਕੇ ਚੱਲਦੇ ਆ ਜੀ ਨਵੇਂ ਪਿੰਡ ਦੇ ਵਿੱਚ। ਪਿੰਡ ਮਤਲਬ ਨਵਾਂ ਉਹਦਾ ਨਾਂ ਨਹੀਂ ਆ, ਪਿੰਡ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਹੈ। ਤੇ ਇਹ ਹੈ ਜੀ ਉਹ ਯਾਦਗਾਰੀ ਗੇਟ ਧੰਨ ਧੰਨ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ, ਉਹਨਾਂ ਦੀ ਧਰਮ ਪਤਨੀ ਮਾਤਾ ਸੁਲੱਖਣੀ ਜੀ ਦੇ ਨਾਂ ਤੇ ਇਹ ਗੇਟ ਬਣਿਆ ਸੀ। ਉਮਰਪੁਰੇ ਦੇ ਮੇਨ ਉਮਰਪੁਰਾ ਜਿਹੜਾ ਹੈ ਮਾਤਾ ਸੁਲੱਖਣੀ ਗੇਟ ਦੇ ਨਾਂ ਨਾਲ ਮਸ਼ਹੂਰ ਹੈ, ਮੇਨ ਉਮਰਪੁਰਾ। ਤੇ ਇੱਥੋਂ ਫਿਰ ਅੱਗੇ ਆਪਾਂ ਮੈਂ ਮੋਟਰਸਾਈਕਲ ਤੇ ਬਣਾਉਣਾ, ਬਟ ਅੱਜ ਕੁਛ ਕੰਮ ਸੀ, ਇਸ ਕਰਕੇ ਮੈਂ ਕਿਹਾ ਚੱਲ ਇੱਕ ਅੱਜ ਐਤਵਾਰ ਆ ਤੇ ਐਤਵਾਰ ਦੇ ਦਿਨ ਜਿਹੜੀ ਆ ਵੀਡੀਓ ਪਾਉਣੀ ਉਹ ਲਾਜ਼ਮੀ ਹੋ ਗਈ ਆ। ਇਹ ਆ ਜੀ ਇੱਕ ਜਲੰਧਰ ਰੋਡ ਬਿਆਸ ਨੂੰ ਚੱਲ ਜਾਂਦਾ ਸੜਕ, ਤੇ ਦੂਜੀ ਆਪਾਂ ਇੱਥੋਂ ਮੁੜ ਰਹੇ ਆ ਜੀ ਅੰਮ੍ਰਿਤਸਰ ਰੋਡ। ਜਾਮ ਲੱਗਾ ਆ, ਜਾਮ ਲੱਗਾ ਆ, ਵਿਆਹ ਸ਼ਾਦੀਆਂ ਦਾ ਮਾਹੌਲ ਆ, ਸਿਆਲ ਵਿਆਹ ਸ਼ਾਦੀਆਂ ਵਾਸਤੇ ਹੁੰਦਾ ਆ। ਇਹ ਆ ਜੀ ਅੰਮ੍ਰਿਤਸਰ ਰੋਡ ਪਾਰਕ ਦਰਸ਼ਨ ਦਾਸ ਦਾ ਡੇਰਾ, ਬਟਾਲੇ ਦਾ ਮਸ਼ਹੂਰ ਆ ਇਹ ਬੜਾ, ਇਹਨੂੰ ਕਹਿੰਦੇ ਆ ਜੀ ਦਰਸ਼ਨ ਦਾਸ ਦਾ ਡੇਰਾ। ਆਪਾਂ ਜ਼ਿਆਦਾਤਰ ਐਡਰੈਸ ਕਹਿ ਦਿੰਦੇ ਹਾਂ ਅੰਮ੍ਰਿਤਸਰ ਰੋਡ ਦੇ ਉੱਪਰ ਦਰਸ਼ਨ ਦਾਸ ਦੇ ਡੇਰੇ ਦੇ ਲਾਗੋਂ ਦੀ ਲੰਘਣਾ ਹੀ, ਉਹ ਆਹ ਆ ਜੀ ਦਰਸ਼ਨ ਦਾਸ ਦਾ ਡੇਰਾ। ਤੇ ਸ਼ਾਇਦ ਉਹ ਦਰਸ਼ਨ ਦਾਸ ਬਾਬੇ ਦਾ ਹੈਗਾ ਪ੍ਰਗਟ ਦਿਹਾੜਾ ਆ, ਉਹਦਾ ਕਰਕੇ ਬੜੀ ਰੌਣਕ ਆ ਹੋ ਰਹੀ ਆ, ਸੌਰੀ। ਇਹ ਆ ਜੀ ਚਰਸਤਾ ਬਾਈਪਾਸ। ਇੱਕ ਰਸਤਾ ਜਿਹੜਾ ਪਿੱਛੇ ਛੱਡ ਕੇ ਆਏ ਆ, ਇਹ ਚੱਲ ਜਾਂਦਾ ਆ ਆਪਣਾ ਜਲੰਧਰ ਨੂੰ, ਆਹ ਜਿਹੜਾ ਆ ਬੋਪਾ ਰਾਏ ਨੂੰ, ਅੱਗੇ ਜਿਹੜਾ ਸਿੱਧਾ ਅੰਮ੍ਰਿਤਸਰ ਆ, ਅੰਮ੍ਰਿਤਸਰ ਰੋਡ ਨੂੰ ਚੱਲਦਾ। ਤੇ ਇੱਧਰ ਜਿਹੜਾ ਰਸਤਾ ਆ ਉਹ ਚੱਲਦਾ ਆ ਜੀ ਬਟਾਲਾ ਸ਼ਹਿਰ ਨੂੰ, ਸ਼ਹਿਰ ਦੇ ਅੰਦਰ ਵੜ ਜਾਂਦਾ ਆ ਬੋਦੇ ਦੀ ਖੂਹੀ ਦਾ। ਤੇ ਬਾਬਾ ਬੋਦੇ ਸ਼ਾਹ ਜੀ ਦੇ ਨਾਂ ਤੇ ਵਸਿਆ ਪਿੰਡ ਆ ਜੀ, ਬਾਬਾ ਬੋਦੇ ਸ਼ਾਹ ਜੀ ਦੇ ਨਾਂ ਤੇ ਵਸਿਆ ਪਿੰਡ ਆ। ਇਹ ਆ ਜੀ ਬਾਬਾ ਬੋਦੇ ਸ਼ਾਹ ਦੀ ਜਗ੍ਹਾ। ਇਹ ਪਿੰਡ ਦੀ ਵੀ ਵੀਡੀਓ ਬਣਾਵਾਂਗੇ। ਗੁਰੂ ਡਿਵੈਲਪਮੈਂਟ ਅਰਜਨ ਢਿੱਲੋਂ ਦੇ ਗਾਣੇ ਵਾਲਾ ਸਿਲਕ ਰੋਡ, ਇਹ ਬਣ ਰਿਹਾ ਸਿਲਕ ਰੋਡ। ਠੋਕਰ ਦੇ ਪੁਲ ਵਾਲਾ, ਮਤਲਬ ਕਾਫੀ ਪਿੰਡਾਂ ਦੀ ਠੋਕਰ ਇੱਥੇ ਆਉਂਦੀ ਆ, ਠੋਕਰ ਵੱਜਦੀ ਆ ਜੀ, ਇਹਨੂੰ ਕਹਿੰਦੇ ਠੋਕਰ ਦਾ ਪੁਲ। ਬੋਰਡ ਹੈ ਜੀ ਬਹੁਤ ਪੁਰਾਣਾ ਠੋਕਰ ਦੇ ਪੁਲ ਦਾ ਮਸ਼ਹੂਰ। ਉਸ ਤੋਂ ਬਾਅਦ ਇੱਕ ਰਸਤਾ ਉਧਰ ਨੂੰ ਚੱਲ ਜਾਂਦਾ ਆ ਬਾਸਰਪੁਰਾ, ਨਠਵਾਲ, ਬਲਪੁਰੀਆਂ। ਜਿਹੜੇ ਪਿੰਡ ਦੀ ਆਪਾਂ ਵੀਡੀਓ ਸ਼ੂਟ ਕਰਨੀ ਆ ਉਹ ਹੈਗਾ ਜੀ ਰੰਗੀਲਪੁਰਾ, ਉਹ ਸਿੱਧੀ ਸੜਕ ਇੱਥੋਂ ਜਾਂਦੀ ਆ, ਉਹ ਬੋਪਾ ਰਾਏ ਨੂੰ ਰਸਤਾ ਚੱਲ ਜਾਂਦਾ। ਇਹ ਹੈ ਜੀ ਪਿੰਡ ਰੰਗੀਲਪੁਰ। ਚਲੋ ਅੱਗੇ ਲੈ ਕੇ ਚੱਲਦਾ ਤੁਹਾਨੂੰ ਤੇ ਕਰਾਉਣਾ ਪਿੰਡ ਦੇ ਦਰਸ਼ਨ। ਇਹ ਹੈ ਜੀ ਪਿੰਡ ਰੰਗੀਲਪੁਰ।
ਹਾਂਜੀ, ਇਹ ਜੀ ਰੰਗੀਲਪੁਰ ਦਾ ਪੰਚਾਇਤ ਘਰ, ਪਿੰਡ ਰੰਗੀਲਪੁਰ ਤੇ ਉਹਦਾ ਪੰਚਾਇਤ ਘਰ, ਸਰਕਾਰੀ ਸਕੂਲ ਦੀ ਸਾਂਝ ਦਾ ਪ੍ਰਤੀਕ ਗੁਰਦੁਆਰਾ ਸਾਹਿਬ। ਰੰਗੀਲਪੁਰ ਪਿੰਡ ਦੇ ਸਰਪੰਚ ਵੀ ਆ ਤੇ ਮਸ਼ਹੂਰ ਹੱਡੀਆਂ ਦੇ ਡਾਕਟਰ ਆ ਜੀ, ਡਾਕਟਰ ਮਨੋਹਰ ਜੀ। ਉਹਨਾਂ ਨੂੰ ਬਾਬਾ ਮਨੋਹਰ ਜੀ ਵੀ ਕਹਿੰਦੇ ਆ। ਤੇ ਹੱਡੀਆਂ ਦਾ ਕੋਈ ਵੀ ਪ੍ਰਕਾਰ ਦਾ ਦੁੱਖ ਆ, ਕੋਈ ਤਕਲੀਫ ਆ, ਤੇ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ ਆ ਕੇ। ਇਹ ਆ ਜੀ ਗ੍ਰਾਮ ਪੰਚਾਇਤ ਦੀ ਪਾਰਕ ਤੇ ਉਹਦੇ ਸਾਹਮਣੇ ਹੀ ਆ ਬਾਬਾ ਜੀ ਦਾ ਘਰ, ਬਾਬਾ ਜੀ ਦੀ ਦੁਕਾਨ। ਆਹ ਵੇਖੋ, ਹੁਣ ਵੀ ਤੁਹਾਡੇ ਸਾਹਮਣੇ ਕਿਸੇ ਮਰੀਜ਼ ਨੂੰ ਲੈ ਕੇ ਆਉਣ ਡਿਆ। ਦੂਰੋਂ ਦੂਰੋਂ ਲੋਕ ਆਉਂਦੇ ਆ ਜੀ, ਠੀਕ ਹੋ ਕੇ ਜਾਂਦੇ ਆ। 18, 1900, 2000 ਦੀ ਆਬਾਦੀ ਵਾਲਾ ਪਿੰਡ ਆ ਤੇ ਸਰਕਾਰੀ ਸਹੂਲਤਾਂ ਨਾਲ ਪੂਰਾ ਲੈਸ ਹੈ, ਕਿਉਂਕਿ ਪਿੰਡ ਦੇ ਸਰਪੰਚ ਜਿਹੜੇ ਆ ਉਹ ਬਹੁਤ ਜ਼ਿਆਦਾ ਆਪਣੇ ਪਿੰਡ ਦਾ ਵਿਕਾਸ ਕੀਤਾ ਉਹਨਾਂ ਨੇ, ਕਰਕੇ ਖੁਸ਼ ਆ। ਨਾਲ ਤੁਸੀਂ ਵੇਖ ਹੀ ਸਕਦੇ ਹੋ ਕਿ ਪਿੰਡ ਪੂਰਾ ਤਰੱਕੀਸ਼ੀਲ ਪਿੰਡ ਆ, ਕਿਉਂਕਿ ਇਹ ਜਿਹੜਾ ਰੋਡ ਆ ਸਿੱਧਾ ਹੀ ਬਟਾਲਾ ਸਿਟੀ ਜਾਂਦਾ ਆ।
ਬਹੁਤ ਡਿਵੈਲਪ ਪਿੰਡ ਆ।
ਹੋਸਪਿਟਲ ਆ ਪਿੰਡ ਦੇ ਵਿੱਚ, ਆਪਣਾ ਬੱਸ ਸਟੈਂਡ ਆ, ਟੈਂਕੀ ਆ ਪਾਣੀ ਦੀ। 2000 ਦੀ ਆਬਾਦੀ ਹੋਣ ਦੇ ਬਾਵਜੂਦ ਵੀ ਸਰਕਾਰੀ ਸਹੂਲਤਾਂ ਨਾਲ ਲੈਸ ਪਿੰਡ ਆ ਜੀ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਊਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਤੋਂ ਮੈਂ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦਾ ਰਹੂੰਗਾ ਜੀ। ਧੰਨਵਾਦ।